ਯਾਦ ਰੱਖਿਓ, ਜਿਹੋ ਜੀ ਐਨਕ ਲਾਈ ਹੋਵੇਗੀ, ਸਾਰਿਆਂ ਦੇ ਕੱਪੜੇ ਉਹੋ ਜਿਹੇ ਦਿਸਦੇ ਹੁੰਦੇ ਆ। ਜੇ ਅੰਦਰ ਦੁਸ਼ਟਤਾਈ ਹੈ ਤੇ ਮੈਨੂੰ ਹਰ ਬੰਦਾ ਦੁਸ਼ਟ ਦਿਸੇਗਾ। ਜੇ ਅੰਦਰ ਸੱਜਣਤਾਈ ਹੈ ਨਾ, ਸੱਜਣ ਬੰਦਾ ਧੋਖਾ ਖਾ ਜਾਂਦਾ ਹੈ। ਜਦੋਂ ਬੰਦਾ ਵਿਗੜਨ ਤੇ ਆ ਜਾਏ ਨਾ, ਉਦੋਂ ਬਹਾਨੇ ਲੱਭਦਾ ਹੁੰਦਾ। ਯਾਦ ਰੱਖਿਓ, ਮੈਂ ਸਿਰਫ ਬੇਨਤੀ ਕਰਾਂਗਾ, ਜਦੋਂ ਬੰਦੇ ਲੜਨਾ ਹੋਵੇ ਨਾ, ਉਦੋਂ ਯਾਦ ਰੱਖਿਓ, ਕੋਈ ਸਿਆਣਪ ਗਿਆਨ ਗੁਣ ਨਹੀਂ ਕੰਮ ਕਰਦਾ। ਬੰਦਾ ਜਿਹੜਾ ਧਾਈ ਕਰਕੇ ਆ ਹੀ ਜਾ ਮੈਂ ਲੜਨਾ ਹੈ, ਤੁਸੀਂ ਜਿੰਨੇ ਮਰਜ਼ੀ ਹੱਥ ਜੋੜੀ ਜੋ, ਉਹਨੇ ਜਿਹੜਾ ਵਿਗੜਨ ਤੇ ਆ ਗਿਆ ਨਾ, ਉਹਨੇ ਛੇਤੀ ਕੀਤੇ ਸੁਧਰਨਾ ਨਹੀਂ। ਅੰਦਰ ਦੀ ਭੁੱਖ ਜਦੋਂ ਉੱਠ ਪਵੇ, ਉਦੋਂ ਸਾਰੀ ਦੁਨੀਆ ਵਿੱਚ ਪਾ ਲਓ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਯਾਦ ਰੱਖਿਓ, ਭੁੱਖਿਆ ਭੁੱਖ ਨਾ ਉਤਰੀ ਉਤਰੇ ਜੇ ਬੰਨਾ ਪੁਰੀਆਂ ਭਾਰ। ਯਾਦ ਰੱਖਿਓ, ਵਕਤੀ ਤੌਰ ਤੇ ਬੰਦਾ ਹੰਕਾਰ 'ਚ ਕਹਿੰਦਾ ਝੁਕਾ ਦਿੱਤਾ, ਨਹੀਂ ਨਹੀਂ, ਝੁਕਣ ਵਾਲੇ ਬਹੁਤ ਉੱਚੇ ਹੁੰਦੇ ਆ। ਜਿਹੜਾ ਬੰਦਾ ਮਕਾਨ ਦੀ ਛੱਤ ਤੇ ਚੜਿਆ ਹੈ, ਰੁੱਖ ਦੇ ਟਾਹਣ ਤੇ ਬੈਠਾ, ਉਹਨੂੰ ਖਤਰਾ ਹੈ ਥੱਲੇ ਨਾ ਡਿੱਗ ਪਵਾਂ, ਤੇ ਜਿਹੜਾ ਥੱਲੇ ਲੇਟਿਆ ਉਹਨੇ ਕਿੱਥੇ ਡਿੱਗ ਪੈਣਾ। ਯਾਦ ਰੱਖਿਓ, ਪੈਂਦਾ ਪਹਿਲਾਂ ਬੰਦਾ ਅੰਦਰੋਂ ਸੁਲਗਦਾ ਹੈ, ਫਿਰ ਭਖਦਾ ਹੈ, ਫਿਰ ਭਾਂਬੜ ਮੱਚਦਾ ਹੈ। ਜਦੋਂ ਭਾਂਬੜ ਮੱਚਦਾ ਉਦੋਂ ਅੰਦਰ ਸੜ ਪੈਂਦਾ ਹੈ, ਕੋਲੇ ਹੋਣ ਲੱਗ ਪੈਂਦਾ। ਤੇ ਗੱਲ ਯਾਦ ਰੱਖਿਓ, ਜਿਹੜਾ ਬੰਦਾ ਕਪਟੀ ਬੰਦੇ, ਮੀਣੇ ਬੰਦੇ ਦੀ ਸੰਗਤ ਕਰੇਗਾ, ਅਖੀਰੋਂ ਸੁੱਖ ਕੋਈ ਨਹੀਂ ਮਿਲਣਾ। ਜਿਹੜਾ ਬੰਦਾ ਛਲੀਆ, ਕਪਟੀ, ਫਰੇਬੀ ਹੈ ਨਾ, ਮੈਨੂੰ ਬਖਸ਼ ਦਿਆ ਜੇ, ਉਸ ਬੰਦੇ ਦੀ ਸੰਗਤ ਅੰਤ ਬੰਦੇ ਨੂੰ ਮਾੜਾ ਕਰ ਦੇ। ਸੱਚੀ ਖਿਮਾ ਕਰਿਓ, ਸੱਕਾ ਖੂਨ ਦਾ ਰਿਸ਼ਤਾ ਵੀ ਹੋਵੇ, ਜਿਹੜਾ ਬੰਦਾ ਮੀਣਾ ਉਹਦੀ ਸੰਗਤ ਅੰਤ ਸੁੱਖ ਨਹੀਂ ਦਿੰਦੀ ਹੁੰਦੀ। ਤੇ ਸੱਚ ਇਹ ਵੇ, ਮੈਂ ਕਈ ਵਾਰੀ ਕਹਿੰਦਾ, ਲੋੜ ਰੱਬ ਦੀ ਬੜੀ ਵੱਡੀ ਦਾਤ ਹੈ ਜੀ, ਲੋੜ ਲਗਨ ਬਣ ਜਾਏ। ਸਾਡੀ ਲਾਈਨ 'ਚ ਨਾ ਜੀ, ਪ੍ਰਚਾਰਕਾਂ ਵਿੱਚ ਭਾਈ ਰਿਆੜ ਸਾਹਿਬ ਬੈਠੇ ਆ, ਅਸੀਂ ਮੁੱਕਰੀਏ ਨਾ ਹਾਂ, ਤਕਰੀਬਨ ਨੱਬੇ ਪਰਸੈਂਟ ਅਸੀਂ ਲੋਕ ਆਪਣੀ ਲੋੜ ਨੂੰ ਲੈ ਕੇ ਇਸ ਕਿੱਤੇ ਨੂੰ ਬਣਾਇਆ ਹੈ। ਸੱਚ ਹੈ ਨਾ ਜੀ? ਜੇ ਲੋੜ ਉਹ ਨਾ ਪ੍ਰਮਾਤਮਾ ਪੈਦਾ ਕਰਦਾ, ਪਤਾ ਨਹੀਂ ਅੱਜ ਅਸੀਂ ਕਿਸ ਕੁਰਾਹੇ ਕਿੱਥੇ ਪਏ ਹੁੰਦੇ, ਕਿੱਥੇ ਡਿੱਗੇ ਹੁੰਦੇ। ਅਸੀਂ ਗੁਟਕੇ ਨੂੰ ਪੰਜਾਬੀ 'ਚ ਕਈ ਅਰਥਾਂ ਵਿੱਚ ਲੈਂਦੇ ਹਾਂ। ਇੱਕ ਤਾਂ ਇੰਡੀਆ ਵਿੱਚ, ਭਾਰਤ 'ਚੋਂ ਚੱਲਦਾ ਸੀ ਖਾਣ ਵਾਲਾ ਗੁਟਖਾ ਕਹਿੰਦੇ ਸਨ, ਉਂਝ ਅਸੀਂ ਲੱਕੜ ਦੇ ਟੁਕੜੇ ਨੂੰ ਵੀ ਗੁਟਕਾ ਕਹਿੰਦੇ ਹਾਂ। ਪਰ ਯਾਦ ਰੱਖਿਓ, ਇਹ ਗੁਟਕਾ ਕਿਉਂ ਹੋ ਗਿਆ? ਸ਼ਬਦ ਸਾਰੇ ਵਰਤਨੇ, ਸੁਖਮਨੀ ਸਾਹਿਬ ਜੀ ਦਾ ਗੁਟਕਾ, ਸੁੰਦਰ ਗੁਟਕਾ, ਪੰਜ ਬਾਣੀਆਂ ਦਾ। ਅਸਲ 'ਚ ਗੁਟਕਾ ਜੌਹਰੀਆਂ ਕੋਲ ਉਹ ਡੱਬਾ ਹੁੰਦਾ ਸੀ ਜੀ, ਅੱਜ ਕੱਲ੍ਹ ਹੀ ਮਿਲਦੇ ਨੇ, ਜਿਸ ਡੱਬੇ ਦੇ ਵਿੱਚ ਅੱਤ ਦੇ ਕੀਮਤੀ ਮੋਤੀ ਰੱਖੇ ਹੁੰਦੇ ਸਨ, ਕੀਮਤੀ ਰਤਨ ਰੱਖੇ ਹੁੰਦੇ ਸਨ, ਉਹਨੂੰ ਗੁਟਕਾ ਕਹਿੰਦੇ ਹੁੰਦੇ ਸਨ। ਅਸਲ 'ਚ ਦੁਨੀਆ ਦੇ ਪਦਾਰਥਾਂ ਵਿੱਚ ਜਿੱਥੇ ਕੀਮਤੀ ਹੀਰੇ ਮੋਤੀ ਜਿਹ 'ਚ ਪਾਏ ਸਨ, ਉਹਨੂੰ ਗੁਟਕਾ ਕਹਿੰਦੇ ਸਨ। ਸਤਿਗੁਰਾਂ ਦੇ ਅੰਮ੍ਰਿਤ ਬਾਣੀ ਦੇ ਖਜ਼ਾਨੇ ਵਿੱਚੋਂ ਜਿਹੜੇ ਸ਼ਬਦ ਪਾਏ ਗਏ, ਆਪਾਂ ਉਸ ਨੂੰ ਵੀ ਗੁਟਕਾ ਕਹਿੰਦੇ ਹਾਂ। ਇੱਥੇ ਕੰਮ ਉਲਟਾ ਹੈ, ਇੱਥੇ ਖਾਣ ਵਾਲੇ ਹੀ ਖਰਚੇਗਾ, ਜਿਹੜਾ ਸ਼ਬਦ ਕਮਾਏਗਾ ਉਹ ਹੀ ਖਰਚੇਗਾ। ਜਿਹਨੇ ਗੁਰਮੁਖੋ ਖਾਧਾ ਹੀ ਕੋਈ ਨਹੀਂ, ਉਹਨੇ ਜੀਵਨ ਵਿੱਚ ਖਰਚ ਕੀ ਸਕਣਾ। ਜਿਹੜਾ ਸਿੱਖ ਇਸ ਸਮਾਗਮ ਵਿੱਚ ਇਸ ਵਾਰ ਨੂੰ ਆਪਣੇ nitnem ਜੋੜ ਗਿਆ ਨਾ, ਸਮਝੋ ਸਾਡੀ ਕਥਾ ਕਰਨੀ ਸਫਲ ਹੈ। ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਦਾ ਖਜ਼ਾਨਾ ਜਿਹੜਾ ਹੈ, ਪੁਰਾਤਨ ਗੁਰਸਿੱਖਾਂ ਨੂੰ ਸਾਰਾ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਕੰਠ ਸੀ, ਕਥਾਵਾਚਕ ਨਹੀਂ ਸਨ ਉਹ, ਕੀਰਤਨੀਏ ਨਹੀਂ ਸਨ। ਕਿੰਨੀ ਦੁੱਖ ਦੀ ਗੱਲ ਹੈ, ਅੱਜ ਥੋੜਾ ਜਿਹਾ ਕੋਈ ਕੀਰਤਨੀਆਂ ਕੁਝ ਹੁੰਦਾ ਨਾ ਜੀ, ਸਾਡੇ ਲੋਕਾਂ ਦੀ ਜ਼ਬਾਨ ਤੇ ਇੱਕੋ ਗੱਲ, ਇਹ ਸੱਤਾ ਬਲਵੰਡ ਬਣ ਗਏ ਨੇ। ਸੱਤਾ ਬਲਵੰਡ ਕਿੰਨੇ ਬਣ ਜਾਣਾ ਓਏ, ਉਹ ਭੁੱਲ ਗਏ। ਯਾਦ ਰੱਖਿਓ, ਵਾਪਸ ਆਏ, ਮੇਰੇ ਗੁਰੂ ਅਰਜਨ ਦੇਵ ਨੇ ਆਪਣੇ ਸ਼ਬਦ ਦੇ ਬਰਾਬਰ ਸ਼ਬਦ ਟਿਕਾ ਦਿੱਤਾ ਉਹਨਾਂ ਦਾ। ਕੱਲ ਨੂੰ ਸਭ ਤੋਂ ਪਹਿਲਾਂ ਸੱਤੇ ਬਲਵੰਡ ਨੇ ਕਹਿਣਾ, ਸੱਚੇ ਪਾਤਸ਼ਾਹ ਤੇਰੇ ਨਾਮ ਦੀ ਅਸੀਂ ਕੀਮਤ ਨਹੀਂ ਪਾ ਸਕਦੇ, ਗੁਰੂ ਨਾਨਕ ਤੇਰੇ ਵਰਗਾ ਕੋਈ ਵੀ ਨਹੀਂ। ਹੁਣ ਕਈ ਵਾਰੀ ਮਨ ਚ ਆਉਂਦਾ ਜੀ ਇੱਕ ਦਿਨ ਚ ਕੀਰਤਨ ਹੋ ਗਿਆ। ਹਾਂ, ਜਦੋਂ ਗੁਰੂ ਅੰਮ੍ਰਿਤ ਦ੍ਰਿਸ਼ਟੀ ਕਰੇ ਸੰਤ ਬਣਾ ਸਕਦਾ, ਕੀਰਤਨੀਆਂ ਨਹੀਂ ਬਣਾ ਸਕਦਾ ਜੀ। ਸੱਚ ਇਹ ਵੇ, ਗੁਰਬਾਣੀ ਦੀ ਇਸ ਅਟਲ ਸੱਚਾਈ ਨੂੰ ਆਪਾਂ ਇਨਕਾਰ ਨਹੀਂ ਕਰ ਸਕਦੇ। ਨਿਰਧਨ ਬੰਦੇ ਨੂੰ ਖੂਨ ਦੇ ਰਿਸ਼ਤੇ ਵੀ ਸਤਿਕਾਰ ਨਹੀਂ ਦਿੰਦੇ। ਗੁਰੂ ਘਰ ਵਿੱਚ ਸਭ ਤੋਂ ਵੱਡਾ ਵਿਰੋਧ ਗੁਰੂ ਅਰਜਨ ਦੇਵ ਦਾ ਜੇ ਕਿਸੇ ਕੀਤਾ ਤੇ ਸੱਕੇ ਭਰਾ ਨੇ ਕੀਤਾ। ਗੁਰੂ ਰਾਮਦਾਸ ਪਿਤਾ ਨੇ, ਬਾਬਾ ਪ੍ਰਿਥੀ ਚੰਦ ਬੇਟਾ ਹੈ, ਉਹਦੇ ਕੋਲ ਪੈਸਾ ਇੰਨਾ ਕਿੱਥੋਂ ਇਕੱਠਾ ਹੋ ਗਿਆ? ਗੁਰੂ ਰਾਮਦਾਸ ਜੀ ਨੂੰ ਕਹਿਣਾ ਪਿਆ, ਜਿਸ ਧਨ ਕਾ ਤੁਮ ਗਰਬ ਕਰਤ ਹੋ ਸੋ ਧਨ ਕਿਸੈ ਨਾ ਆਪ। ਇਹਦਾ ਮਤਲਬ ਪੈਸਾ ਇਕੱਠਾ ਕਰੀ ਬੈਠਾ ਬੰਦਾ। ਮਹਾਰਾਜ ਕਹਿੰਦੇ ਆ, ਬਾਬਾ ਜੀ ਮੇਰੇ ਪੁੱਤ ਨੂੰ ਉਹ ਕੁਝ ਪੜ੍ਹਾ ਦਿਓ ਜਿਹੜਾ ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਬੂੜੇ ਤੋਂ ਬੁੱਢਾ ਬਣਾ ਦਿੱਤਾ ਸੀ। ਯਾਦ ਰੱਖਿਓ, ਬਾਈ ਵਿੱਦਿਆ ਨੇ ਜਿਹੜੀਆਂ ਬੰਦਗੀ ਕਰਨ ਵਾਲੇ ਚੁਟਕੀ ਚ ਆਉਂਦੀਆਂ ਨੇ। ਸਾਡੀ ਕੀਮਤ ਗੁਰੂ ਕਰਕੇ ਵੇ, ਜਿਹੜਾ ਬੰਦਾ ਗੁਰੂ ਨੂੰ ਟੀਚਰਾਂ ਕਰਨ ਲੱਗ ਪਿਆ ਉਹਦੀ ਕੀਮਤ ਕਿਤੇ ਨਹੀਂ ਪੈਣੀ। ਠੀਕ ਹੈ, ਬੰਦੇ ਪੰਜ ਸੱਤ ਪਿੱਛੇ ਜਕਾਰੇ ਛੱਡਣ ਲੱਭ ਸਕਦੇ ਆ, ਨਹੀਂ ਨਹੀਂ, ਸਾਡੇ ਕਰਕੇ ਗੁਰੂ ਨਹੀਂ, ਅਸੀਂ ਗੁਰੂ ਕਰਕੇ ਹਾਂ। ਗੁਰੂ ਕਦੀ ਸਰਾਪ ਨਹੀਂ ਦਿੰਦਾ। ਸੱਚ ਵਿੱਚ ਜੋ ਬਚਨ ਸੁੱਤੇ ਸਿੱਧ ਕਰਦਾ ਉਹ ਕਦੀ ਝੂਠਾ ਨਹੀਂ ਹੁੰਦਾ। ਯਾਦ ਰੱਖਿਓ, ਪਰਉਪਕਾਰੀ ਬੰਦਾ ਆਪਣਾ ਕਾਬ ਸਭ ਕੁਝ ਗਵਾ ਕੇ ਵੀ ਦੂਜੇ ਦਾ ਕਰਦਾ। ਯਾਦ ਰੱਖਿਓ, ਟੁੱਟੇ ਨੂੰ ਮਾਰਨ ਵਾਲੇ ਤਾਂ ਬੜਾ ਮਿਲ ਜਾਣਗੇ, ਟੁੱਟੇ ਨੂੰ ਜੋੜਨ ਦੀ ਖਾਤਰ ਆਪਣੇ ਆਪ ਨੂੰ ਅਪਮਾਨ ਕਰਾ ਲੈਣਾ ਕੇਵਲ ਗੁਰੂ ਕਾ ਸਿੱਖ ਹੀ ਹੈ। ਗੁਰੂ ਦੇ ਮਾਰੇ ਨੂੰ ਸਿੱਖ ਬਚਾ ਲਏਗਾ, ਸਿੱਖ ਦੇ ਮਾਰੇ ਨੂੰ ਕੌਣ ਬਚਾ ਸਕਦਾ ਹੈ? ਕਿਵੇਂ? ਕਹਿਣ ਲੱਗੇ ਜਿਵੇਂ ਪਾਣੀ ਤੋਂ ਬਿਨਾਂ ਸੁੱਕੀ ਖੇਤੀ ਪਾਣੀ ਨਾਲ ਹਰੀ ਹੋ ਜਾਂਦੀ ਏ, ਜਿਹੜੀ ਪਾਣੀ ਵਿੱਚ ਰਹਿ ਕੇ ਸੁੱਕ ਜਾਏ ਉਹਨੂੰ ਕੌਣ ਹਰਿਆ ਕਰ ਸਕਦਾ? ਜਿਹੜੀ ਜ਼ਬਾਨ ਨਾਲ ਨਿੰਦਿਆ ਕੀਤੀ ਹੈ ਦੁੱਖ ਕੱਟੇ ਜਾਣਗੇ, ਰੋਗ ਕੱਟਿਆ ਜਾਏਗਾ, ਉਸ ਜ਼ਬਾਨ ਨਾਲ ਗੁਰੂ ਕੀਆਂ ਸਿਫਤਾਂ ਕਰ। ਮੈਂ ਤਾਂ ਕਈ ਸੋਚਣਾ ਅਸੀਂ ਗਲਤੀ ਕਰਕੇ ਜਿੰਨੇ ਮਰਜ਼ੀ ਭੁੱਲ ਜਾਈਏ, ਇੱਕ ਵਾਰੀ ਜਿਹੜਾ ਗੁਰੂ ਨਾਨਕ ਸਾਹਿਬ ਦਾ ਹੋ ਗਿਆ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੱਚਮੁੱਚ ਉਹ ਖਜ਼ਾਨਾ ਹੈ ਜਿਸ ਨੂੰ ਖਰਚਿਆਂ ਤੇ ਖਾਧਿਆਂ ਕਦੀ ਘਾਟਾ ਨਹੀਂ ਪੈਂਦਾ। ਜਿਤਨਾ ਵੀ ਇਸ ਖਜ਼ਾਨੇ ਨੂੰ ਕੋਈ ਵਰਤਦਾ ਹੈ, ਖਰਚਦਾ ਹੈ, ਖਾਂਦਾ ਹੈ, ਸੱਚ ਇਹ ਵੇ ਸ਼ਬਦ ਦੇ ਖਜ਼ਾਨੇ ਵਿੱਚ ਹੋਰ ਹੀ ਵਾਧਾ ਹੁੰਦਾ ਹੈ। ਵਾਧਾ ਦਾ ਮਤਲਬ ਸ਼ਬਦ ਉਹੀ ਰਹੇਗਾ, ਪਰ ਇਹ ਖਜ਼ਾਨਾ ਸਾਰਿਆਂ ਦੇ ਵਿੱਚ ਵਰਤਣ ਲੱਗ ਪੈਂਦਾ ਹੈ। ਦਾਸ ਨੇ ਇੱਕ ਵਾਰ ਅਰਜ਼ ਕੀਤੀ ਸੀ, ਆਮ ਤੌਰ ਤੇ ਅਸੀਂ ਕਹਿੰਦੇ ਹਾਂ ਪਹਿਲਾਂ ਖਰਚ ਹੋਵੇ ਤਾਂ ਕੁਝ ਖਾਵਾਂਗੇ। ਮੈਂ ਸ਼ਾਇਦ ਇੱਥੇ ਅਰਜ਼ ਕਰਕੇ ਗਿਆ ਸੀ, ਖਰਚ ਹੋਵੇ ਤੇ ਤਾਂ ਕੁਝ ਖਾਵਾਂਗੇ, ਖਰਚਣ ਵਾਸਤੇ ਹੋਵੇ ਤੇ ਤਾਂ ਬਾਹਰ ਨਿਕਲਾਂਗੇ। ਪਰ ਇੱਥੇ ਕੰਮ ਉਲਟਾ ਹੈ। ਦੁਨੀਆ ਵਿੱਚ ਖਰਚ ਹੋਵੇ ਤਾਂ ਕੋਈ ਖਾਂਦਾ ਹੈ, ਪਰ ਇੱਥੇ ਹਕੀਕਤ ਹੈ ਜਿਹੜਾ ਖਾਂਦਾ ਉਹ ਹੀ ਖਰਚ ਸਕਦਾ ਹੈ। ਸਤਿਗੁਰਾਂ ਨੇ ਅੰਮ੍ਰਿਤ ਬਾਣੀ ਵਿੱਚ ਇਸ ਖਜ਼ਾਨੇ ਸੰਬੰਧੀ, ਕਿਉਂਕਿ ਜਿਹੜੇ ਗੁਰਮੁਖ ਪੁਰਾਤਨ ਗੁਰਸਿੱਖ ਸਨ ਅੱਜ ਵੀ ਇਸ ਬਾਣੀ ਦਾ ਪਾਠ ਰੋਜ਼ ਅੰਮ੍ਰਿਤ ਵੇਲੇ ਇਸ਼ਨਾਨ ਕਰਦਿਆਂ ਕਰਦੇ ਆ। ਮੈਂ ਆਉਣ ਵਾਲੇ ਦਿਨਾਂ ਚ ਅਰਜ਼ ਕਰਾਂਗਾ, ਇਹ ਦੁੱਖਾਂ ਦੀ ਨਿਵਰਤੀ ਕਰਨ ਵਾਲੀ ਹੈ, ਸਕਿਨ ਦਾ ਰੋਗ ਬਚਾਉਣ ਵਾਲੀ ਹੈ। ਸਾਡੇ ਕੋਲ ਕਈ ਪ੍ਰਮਾਣ ਨੇ ਇਸ ਸੰਬੰਧੀ। ਮੈਂ ਫਿਰ ਵੀ ਬੇਨਤੀ ਕਰਾਂ ਕਿ ਗੁਰੂ ਸਾਹਿਬ ਨੇ ਇੱਕ ਬਚਨ ਕੀਤਾ, ਸਭ ਤੁਹਾਨੂੰ ਸਭ ਨੂੰ ਸ਼ਬਦ ਚੇਤੇ ਹੈ, ਹਮ ਧਨਵੰਤ ਭਾਗਠ ਸਚ ਨਾਏ, ਥੋੜ੍ਹੇ ਜਿਹੇ ਅਰਥ ਆਪਾਂ ਇਹਦੇ ਕਰਨੇ ਆ। ਇਹਦੇ ਅਰਥ ਸ਼ੁਰੂ ਹੋਣਗੇ ਸੱਚ ਨਾਏ ਤੋਂ। ਸੱਚ ਨਾਏ ਦਾ ਅਰਥ ਹੈ ਪਾਰ ਬ੍ਰਹਮ ਪਰਮੇਸ਼ਵਰ ਦਾ ਸੱਚਾ ਨਾਮ। ਉਸ ਨਾਮ ਨਾਲ ਜੁੜ ਕੇ ਇੱਕ ਤਾਂ ਅਸੀਂ ਧਨਵੰਤ ਹੋ ਗਏ ਹਾਂ, ਧਨ ਵਾਲੇ ਹੋ ਗਏ ਹਾਂ, ਤੇ ਦੂਸਰਾ ਸ਼ਬਦ ਸਤਿਗੁਰਾਂ ਨੇ ਵਰਤਿਆ ਭਾਗਠ, ਤੇ ਭਾਗਠ ਦਾ ਲਫ਼ਜ਼ੀ ਅਰਥ ਹੈ ਭਾਗਾਂ ਵਾਲੇ। ਇਹਦਾ ਅਰਥ ਹੋ ਗਿਆ ਕਿ ਸੱਚੇ ਨਾਮ ਦੀ ਕਿਰਪਾ ਨਾਲ ਅਸੀਂ ਧਨਾਢ ਵੀ ਹੋ ਗਏ ਹਾਂ ਤੇ ਭਾਗਾਂ ਵਾਲੇ ਵੀ ਹੋ ਗਏ ਹਾਂ। ਹਮ ਧਨਵੰਤ ਭਾਗਤ ਸਜਨਾਏ, ਤੇ ਇਸ ਨਾਮ ਦੀ ਕਿਰਪਾ ਨਾਲ ਹਰ ਗੁਣ ਗਾਵਹਿ ਸਹਿਜ ਸੁਭਾਏ। ਹਰੀ ਪਰਮਾਤਮਾ ਦੇ ਗੁਣ ਅਸੀਂ ਗਾਇਨ ਕਰ ਰਹੇ ਹਾਂ ਸਹਿਜ ਅਵਸਥਾ ਵਿੱਚ ਟਿਕ ਕੇ। ਸੁਭਾਏ ਦਾ ਅਰਥ ਹੈ ਪ੍ਰੇਮ ਸੰਯੁਕਤ, ਬੱਧਾ ਚੱਟੀ ਨਹੀਂ। ਇਸ ਖਜ਼ਾਨੇ ਨੂੰ ਪ੍ਰਾਪਤ ਕਰਕੇ ਭਾਗਾਂ ਵਾਲੇ ਹੋ ਗਏ, ਧਨਾਢ ਹੋ ਗਏ। ਹਰੀ ਦੇ ਗੁਣ ਪ੍ਰੇਮ ਵਿੱਚ ਭਿੱਜ ਕੇ ਸਹਿਜ ਅਵਸਥਾ ਵਿੱਚ ਆਪਾਂ ਗਾ ਰਹੇ ਹਾਂ। ਹਮ ਧਨਵੰਤ ਭਾਗਤ ਸਚ ਨਾਏ, ਹਰ ਗੁਣ ਗਾਵੈ ਸਹਿ ਸੁਭਾਏ। ਅਗਲੇ ਬਚਨ ਨੇ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ। ਇਹ ਖਜ਼ਾਨਾ ਗੁਰਬਾਣੀ ਹੈ। ਸਤਿਗੁਰੂ ਗੁਰੂ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਆਪਣੇ ਪਿਓ ਦਾ, ਆਪਣੇ ਦਾਦੇ ਦਾ, ਇਹਦਾ ਮਤਲਬ ਆਪਣੇ ਵੱਡਿਆਂ ਵਡੇਰਿਆਂ ਦਾ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਰਾਮਦਾਸ ਜੀ ਤੱਕ ਜਿੰਨੀ ਬਾਣੀ ਇਕੱਠੀ ਕੀਤੀ, ਜਿੰਨਾ ਸ਼ਬਦ ਦਾ ਖਜ਼ਾਨਾ ਇਕੱਠਾ ਹੋਇਆ, ਉਸ ਸਾਰੇ ਖਜ਼ਾਨੇ ਦੇ ਅਸੀਂ ਦਰਸ਼ਨ ਕੀਤੇ ਖੋਲ ਕੇ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਫਿਰ ਇਸ ਨੂੰ ਬੇਨਤੀ ਸੁਣਿਓ, ਇਹ ਖਜ਼ਾਨੇ ਦੀ ਅਰਥ ਅਸੀਂ ਕਰੰਸੀ ਨਾਲ ਨਹੀਂ ਕਰ ਰਹੇ। ਇਹ ਖਜ਼ਾਨਾ ਹੱਥ 'ਚ ਫੜਿਆ ਜਾ ਸਕਦਾ ਹੈ, ਪਰ ਅੰਦਰ ਤਾਂ ਨਹੀਂ ਵਸ ਸਕਦਾ ਨਾ। ਉੱਥੇ ਮਹਾਰਾਜ ਕਹਿੰਦੇ ਨੇ ਕਿ ਦੇਖੋ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਮੇਰਾ ਮਨ ਉਸ ਖਜ਼ਾਨੇ ਨਾਲ ਭਰਪੂਰ ਹੋ ਗਿਆ। ਨਿਧਾਨ ਦਾ ਅਰਥ ਵੈਸੇ ਭੰਡਾਰਾ ਹੁੰਦਾ, ਇੱਥੇ ਭੰਡਾਰਾ ਅਰਥ ਕਰਾਂਗੇ। ਤਾਂ ਮੇਰਾ ਮਨ ਭਇਆ ਨਿਧਾਨਾ, ਰਤਨ ਲਾਲ ਜਾਕਾ ਕਛੂ ਨਾ ਮੋਲ। ਮਾਤਾ ਧਨ ਸ਼ਬਦ ਦੀ ਵਰਤੋਂ ਕਿਸੇ ਬਰਾਬਰ ਦੀ ਹੋਰ ਚੀਜ਼ ਨਾਲ ਕਰੇ, ਰਤਨ ਨਾਲ, ਮੋਤੀਆਂ ਨਾਲ। ਮਹਾਰਾਜ ਕਹਿੰਦੇ ਨਹੀਂ, ਕੋਈ ਰਤਨ, ਕੋਈ ਲਾਲ, ਦੁਨੀਆ ਦਾ ਦ੍ਰਿਸ਼ਟਮਾਨ ਕੋਈ ਪਦਾਰਥ ਕਹਿ ਲਵਾਂ, ਇਸ ਗੁਰਬਾਣੀ ਦੇ ਖਜ਼ਾਨੇ ਦਾ ਮੁੱਲ ਪਾ ਹੀ ਨਹੀਂ ਸਕਦਾ। ਜੇ ਆਪਾਂ ਕਹੀਏ ਜੀ ਜਪਜੀ ਸਾਹਿਬ ਦੇ ਬਰਾਬਰ ਰਤਨ ਹੈ ਜੀ, ਜਪਜੀ ਸਾਹਿਬ ਦੇ ਬਰਾਬਰ ਮਿਲੀਅਨ ਡਾਲਰ ਹੈ ਜੀ, ਮੈਂ ਕਹਿੰਦਾ ਦੋ ਲੱਖ, ਦੋ ਜਹਾਨ, ਦੋ ਜਹਾਨ ਨੂੰ ਜਵਾਬ ਮੰਨਦੇ ਅਸੀਂ, ਲੋਕ ਪਰਲੋਕ ਕਹਿੰਦੇ ਆ, ਚੌਦਾਂ ਤਬਕ ਇਸਲਾਮ ਕਹਿੰਦਾ ਬਾਬਾ ਜੀ ਲੱਖ ਪਤਾਲਾਂ ਆਕਾਸ਼ਾਂ ਦੀ ਗੱਲ ਕਰਦੇ ਆ, ਜੋ ਕੋਈ ਦ੍ਰਿਸ਼ਟਮਾਨ ਹੈ ਨਾ, ਸਾਰਾ ਕੁਝ ਇੱਕ ਪਾਸੇ ਪਾ ਦਿਓ ਤੇ ਗੁਰੂ ਗ੍ਰੰਥ ਸਾਹਿਬ ਦੇ ਇੱਕ ਸ਼ਬਦ ਦੀ ਕੀਮਤ ਵੀ ਦੁਨੀਆ ਦਾ ਖਜ਼ਾਨਾ ਨਹੀਂ ਪਾ ਸਕਦਾ। ਇਸੇ ਕਰਕੇ ਸਾਡੇ ਬਜ਼ੁਰਗਾਂ ਨੇ ਇਸ ਖਜ਼ਾਨੇ ਦਾ ਪੁਰਾਣੇ ਸਮੇਂ, ਅੱਜ ਵੀ ਦੇਖੋ ਜਦੋਂ ਕਈ ਸਿੰਘ ਆਪਣੇ ਇਸ ਪਾਸੇ ਇੱਕ ਥੈਲਾ ਲਟਕਾਇਆ ਹੁੰਦਾ ਹੈ, ਨਿਹੰਗ ਸਿੰਘ ਖਾਸ ਕਰਕੇ, ਜਥੇ ਵਾਲੇ ਸਿੰਘ ਜੀ ਪੁੱਛੇ ਕੀ ਕਹਿੰਦੇ ਖਜ਼ਾਨਾ ਹੈ। ਅਗਲਾ ਪੁੱਛਦਾ ਖਜ਼ਾਨਾ ਵਿੱਚ ਪੈਸੇ ਪਾਇਆ? ਨਹੀਂ ਨਹੀਂ, ਖਜ਼ਾਨੇ ਦਾ ਅਰਥ ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦੇ ਗੁਟਕੇ ਤੇ ਪੋਥੀ ਹੈ। ਇਸੇ ਕਰਕੇ ਜਿਹੜਾ ਗੁਟਕਾ ਸ਼ਬਦ ਹੈ, ਇਹਦਾ ਲਫ਼ਜ਼ੀ ਅਰਥ ਵੀ ਵਿਦਵਾਨਾਂ ਨੇ ਬਹੁਤ ਸੋਹਣਾ ਕੀਤਾ ਹੈ। ਅਸੀਂ ਗੁਟਕੇ ਨੂੰ ਪੰਜਾਬੀ 'ਚ ਕਈ ਅਰਥਾਂ ਵਿੱਚ ਲੈਂਦੇ ਹਾਂ। ਇੱਕ ਤਾਂ ਇੰਡੀਆ ਵਿੱਚ, ਭਾਰਤ 'ਚੋਂ ਚੱਲਦਾ ਸੀ ਖਾਣ ਵਾਲਾ ਗੁਟਖਾ ਕਹਿੰਦੇ ਸਨ, ਉਂਝ ਅਸੀਂ ਲੱਕੜ ਦੇ ਟੁਕੜੇ ਨੂੰ ਵੀ ਗੁਟਕਾ ਕਹਿੰਦੇ ਹਾਂ। ਪਰ ਯਾਦ ਰੱਖਿਓ, ਇਹ ਗੁਟਕਾ ਕਿਉਂ ਹੋ ਗਿਆ?
ਪੋਥੀ ਤਾਂ ਹੈ, ਸ਼ਬਦ ਸਾਰੇ ਵਰਤਨੇ, ਸੁਖਮਨੀ ਸਾਹਿਬ ਜੀ ਦਾ ਗੁਟਕਾ, ਸੁੰਦਰ ਗੁਟਕਾ, ਪੰਜ ਬਾਣੀਆਂ ਦਾ। ਅਸਲ 'ਚ ਗੁਟਕਾ ਜੋਹਰੀਆਂ ਕੋਲ ਉਹ ਡੱਬਾ ਹੁੰਦਾ ਸੀ ਜੀ, ਅੱਜ ਕੱਲ੍ਹ ਹੀ ਮਿਲਦੇ ਨੇ, ਜਿਸ ਡੱਬੇ ਦੇ ਵਿੱਚ ਅੱਤ ਦੇ ਕੀਮਤੀ ਮੋਤੀ ਰੱਖੇ ਹੁੰਦੇ ਸਨ, ਕੀਮਤੀ ਰਤਨ ਰੱਖੇ ਹੁੰਦੇ ਸਨ, ਉਹਨੂੰ ਗੁਟਕਾ ਕਹਿੰਦੇ ਹੁੰਦੇ ਸਨ। ਇੱਥੇ ਤੋਂ ਸ਼ਬਦ ਪ੍ਰਿੰਸੀਪਲ ਸਤਵੀਰ ਸਿੰਘ ਲਿਖਦੇ ਆ, ਅਸਲ 'ਚ ਦੁਨੀਆ ਦੇ ਪਦਾਰਥਾਂ ਵਿੱਚ ਜਿੱਥੇ ਕੀਮਤੀ ਹੀਰੇ ਮੋਤੀ ਜਿਹ 'ਚ ਪਾਏ ਸਨ, ਉਹਨੂੰ ਗੁਟਕਾ ਕਹਿੰਦੇ ਸਨ। ਸਤਿਗੁਰਾਂ ਦੇ ਅੰਮ੍ਰਿਤ ਬਾਣੀ ਦੇ ਖਜ਼ਾਨੇ ਵਿੱਚੋਂ ਜਿਹੜੇ ਸ਼ਬਦ ਪਾਏ ਗਏ, ਆਪਾਂ ਉਸ ਨੂੰ ਵੀ ਗੁਟਕਾ ਕਹਿੰਦੇ ਹਾਂ। ਮੇਰੀ ਅਰਜ਼ ਹੈ ਕਿ ਫਿਰ ਇਸ ਨੂੰ ਥੋੜ੍ਹਾ ਧਿਆਨ ਨਾਲ, ਇਸ ਖਜ਼ਾਨੇ ਦੀ ਕੋਈ ਕੀਮਤ ਨਹੀਂ ਪਾ ਸਕਦਾ। ਰਤਨ ਲਾਲ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਹੁਣ ਅਗਲੀ ਤੁਕ ਜਿਹੜੀ ਹੈ ਨਾ, ਉਹ ਖਾਣ ਤੋਂ ਸ਼ੁਰੂ ਹੁੰਦੀ ਹੈ, ਖਰਚਣ ਤੋਂ ਨਹੀਂ। ਮੈਂ ਆਮ ਫਿਰ ਸ਼ਬਦ ਵਰਤਣਾ ਹੁੰਦਾ, ਅਸੀਂ ਕਹਿੰਦੇ ਹਾਂ ਮੇਲੇ ਚੱਲੇ ਹਾਂ, ਸ਼ਹਿਰ ਚੱਲੇ ਹਾਂ, ਤੇਰੇ ਪੱਲੇ ਖਰਚ ਕੁਝ ਹੈ? ਜੇ ਖਰਚ ਹੋਵੇਗਾ ਤੇ ਕੁਝ ਖਾਏਗਾ ਨਾ, ਖਰਚਣ ਲਈ ਹੈ। ਇੱਥੇ ਕੰਮ ਉਲਟਾ ਹੈ, ਇੱਥੇ ਖਾਣ ਵਾਲਾ ਹੀ ਖਰਚੇਗਾ, ਜਿਹੜਾ ਸ਼ਬਦ ਕਮਾਏਗਾ ਉਹ ਹੀ ਖਰਚੇਗਾ, ਜਿਹਨੇ ਗੁਰਮੁਖੋ ਖਾਧਾ ਹੀ ਕੋਈ ਨਹੀਂ, ਉਹਨੇ ਜੀਵਨ ਵਿੱਚ ਖਰਚ ਕੀ ਸਕਣਾ। ਫਿਰ ਇਹ ਅੱਜ ਬੇਨਤੀ ਹੈ, ਜਿਹੜਾ ਆਪ ਕਮਾਏਗਾ ਤੇ ਦਰਸਾਏਗਾ ਨਾ, ਉਂਝ ਦਰਸਾਉਣ ਨੂੰ ਮੈਂ ਕਹੀ ਜਾਵਾਂ ਜੇਬ 'ਚ ਕੁਝ ਵੀ ਨਹੀਂ। ਮਹਾਰਾਜ ਕਹਿੰਦੇ ਨੇ ਖਾਵਹਿ ਖਰਚੈ, ਪਹਿਲੀ ਗੱਲ ਖਾ ਤਾਂ ਖਰਚੇਗਾ, ਆਪ ਜਪ ਤਾਂ ਜਪਾਏਗਾ, ਆਪ ਕਮਾ ਦੂਜੇ ਕਮਾਉਣ ਦੀ ਪ੍ਰੇਰਣਾ ਦੇਵੇਗਾ। ਖਾਵੈਂ ਖਰਚੈ ਰਲ ਮਿਲ ਭਾਈ। ਤੇ ਅਗਲਾ ਬਚਨ ਜੀ, ਬੈਠਿਆਂ ਕਹਿੰਦੇ ਆ ਖੂਹ ਖਾਲੀ ਹੋ ਜਾਂਦੇ ਆ, ਇੱਥੇ ਸਾਰੀ ਜ਼ਿੰਦਗੀ ਖਰਚਦੇ ਹੋ ਤਾਂ ਵੀ ਖਾਲੀ ਨਹੀਂ ਹੁੰਦਾ। ਖਾਵੈਂ ਖਰਚਾ ਰਲ ਮਿਲ ਭਾਈ, ਤੋਟ ਨਾ ਆਵੇ ਵਾਧੂ ਜਾਈ। ਇੱਥੇ ਖਾਣ ਵਾਲਾ ਹੀ ਖਰਚਦਾ। ਫਿਰ ਅਰੇ ਸੁਣਿਓ ਉਂਝ ਠੀਕ ਹੈ, ਮੈਂ ਕਥਾ ਕਰ ਦਿਆਂਗਾ, ਮੈਂ ਵਿਚਾਰ ਕਰ ਦਿਆਂਗਾ, ਪਰ ਰੂਹਾਨੀਅਤ ਦੇ ਤੌਰ ਤੇ ਉਹ ਹੀ ਬਾਣੀ ਨੂੰ ਖਰਚ ਸਕਦਾ ਜਿਹਨੇ ਖੁਦ ਪਹਿਲਾਂ ਆਪ ਖਾਧੀ। ਇਸ ਕਰਕੇ ਇੱਕ ਹੋਰ ਬਚਨ ਮਹਾਰਾਜ ਜੀ ਦਾ ਸ਼ਲੋਕ ਵਾਰਾਂ ਤੇ ਵਧੀਕ ਵਿੱਚ ਹੈ, ਗੁਰੂ ਅਰਜਨ ਦੇਵ ਜੀ ਦਾ ਸ਼ਬਦ ਤੁਹਾਨੂੰ ਚੇਤੇ ਹੈ, ਤਿਚਰ ਮੂਲ ਨਾ ਥੋੜੀ ਦੋ, ਮੂਲ ਦਾ ਅਰਥ ਉੱਕਾ ਵੀ ਨਹੀਂ, ਕਦੀ ਵੀ ਨਹੀਂ, ਉਨੀ ਦੇਰ ਤੱਕ ਨਹੀਂ ਘਾਟੇ ਪੈਣੇ ਜਿੱਚਰ ਆਪ ਕਿਰਪਾਲ, ਜਿੰਨੀ ਦੇਰ ਤੱਕ ਵਾਹਿਗੁਰੂ ਕਿਰਪਾਲੂ ਹੈ। ਤਿਚਰ ਮੂਲ ਨਾ ਥੋੜੀਂਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ। ਅੱਗੇ ਪਹਿਲਾਂ ਹੈ ਖਾਏ, ਬਾਅਦ ਵਿੱਚ ਖਰਚ ਹੈ। ਮੈਂ ਤਾਂ ਇੱਕ ਨੁਕਤਾ ਰੱਖਿਆ, ਖਾਣ ਵਾਲਾ ਹੀ ਖਰਚੇਗਾ, ਜਿਹਨੇ ਖਾਧਾ ਕੋਈ ਨਹੀਂ ਉਹਨੇ ਖਰਚਣਾ ਕੀ ਹੈ ਜੀ। ਮਹਾਰਾਜ ਕਹਿੰਦੇ ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ। ਮੈਂ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ, ਪਹਿਲੀ ਗੱਲ ਤਾਂ ਇਹ ਕਿ ਇਹਦੇ ਜਿਹੜਾ ਸਿਰਲੇਖ ਹੈ ਇਹ ਸਪਸ਼ਟ ਕਰ ਜਾਂਦਾ ਵੀ ਬਾਣੀ ਕਿਹਦੀ ਹੈ। ਧਿਆਨ ਦਿਆ ਜੀ, ਮੈਂ ਸਿਰਫ ਭੂਮਿਕਾ ਅਰਜ਼ ਕਰਨੀ, ਜੋ ਕੁਛ ਇਸ ਪਿੱਛੇ ਵਾਪਰਿਆ, ਜਿਵੇਂ ਗੁਰੂ ਜੀ ਨੇ ਬਖਸ਼ਿਆ, ਕਿਉਂਕਿ ਆਮ ਤੌਰ ਤੇ ਅਸੀਂ ਕਹਿੰਦੇ ਹਾਂ ਰੁੱਸ ਗਏ, ਪਰ ਨਹੀਂ, ਬਹੁਤ ਕੁਛ ਹੈ ਜਿਹੜਾ ਇਹ ਵਾਰ ਦੀ ਭੂਮਿਕਾ ਵਿੱਚੋਂ ਮਿਲਦਾ ਹੈ। ਇਸ ਵਾਰ ਦੇ ਆਰੰਭ 'ਚ ਲਿਖਿਆ ਰਾਮ ਕਲੀ ਕੀ ਵਾਰ ਰਾਏ ਬਲਵੰਡ ਤਥਾ ਸਤੈ, ਸਤੈ ਯਾਦ ਰੱਖਿਓ, ਸਤੈ ਡੂਮ ਆਖੀ, ਇਹ ਸ਼ਬਦ ਹੈ।
ਹੁਣ ਇੱਥੇ ਇੱਕ ਸਵਾਲ ਬੜੇ ਉੱਠਣਗੇ। ਪਹਿਲੀ ਗੱਲ, ਰਾਮਕਲੀ ਕੀ ਵਾਰ, ਇਹ ਤਾਂ ਅਰਥ ਸਪਸ਼ਟ ਹੋ ਗਿਆ। ਇਹ ਤੋਂ ਪਹਿਲਾਂ ਰਾਮਕਲੀ ਦੋ ਵਾਰਾਂ ਆ ਚੁੱਕੀਆਂ, ਇਹਦੇ ਲਫ਼ਜ਼ੀ ਅਰਥ ਠੀਕ ਨੇ ਜੀ। ਰਾਮਕਲੀ ਦੇ ਰਾਗ ਵਿੱਚ ਇਹ ਵਾਰ ਹੈ। ਮੈਂ ਇੱਕ ਦਿਨ ਅਰਜ਼ ਕੀਤੀ ਸੀ ਕਿ ਜਿਹੜੀ, ਚਲੋ ਇਹਨੂੰ ਸਾਹਿਤ ਨਾਲ ਨਾ ਜੋੜਿਓ, ਪਰ ਸੱਚਾਈ ਇਹ ਵੇ, ਜਿਹੜੀ ਪੁਰਾਤਨ ਪੰਜਾਬੀ ਸੀ ਨਾ ਤੇ ਅੱਜ ਦੀ ਪੰਜਾਬੀ ਵਿੱਚ ਥੋੜ੍ਹਾ ਜਿਹਾ ਫਰਕ ਸੀ ਜੀ। ਅਸੀਂ ਅੱਜ ਜ਼ਿਆਦਾਤਰ ਸ਼ਬਦ ਕਾ, ਕੇ, ਕੀ ਦੀ ਥਾਂ ਤੇ ਦਾ, ਦੇ, ਦੀ ਸ਼ਬਦ ਵਰਤਨੇ, ਉਦੋਂ ਨਹੀਂ ਸਨ ਵਰਤਦੇ। ਹੁਣ ਗੁਟਕਿਆਂ ਤੇ ਲਿਖਦੇ ਨੇ ਆਸਾ ਦੀ ਵਾਰ, ਪਰ ਬਾਈ ਵਾਰਾਂ ਵਿੱਚ ਕਿਤੇ ਦੀ ਸ਼ਬਦ ਨਹੀਂ ਆਇਆ, ਕੀ ਆਇਆ ਹੈ। ਰਾਮਕਲੀ ਕੀ ਵਾਰ, ਸ੍ਰੀ ਰਾਗ ਕੀ ਵਾਰ, ਗੌੜੀ ਕੀ ਵਾਰ, ਬਸੰਤ ਕੀ ਵਾਰ, ਉਦੋਂ ਕੀ ਸ਼ਬਦ ਵਰਤਿਆ ਜਾਂਦਾ ਸੀ ਦੀ ਦੀ ਥਾਂ। ਇਸੇ ਤਰ੍ਹਾਂ ਜਿਹੜੀ ਸਾਨੂੰ ਸੰਬੋਧਕੀ ਬੋਲਾ ਦਿੱਤਾ, ਉਹਦੇ ਵਿੱਚ ਵੀ ਸਤਿਗੁਰਾਂ ਨੇ ਕੀ ਕਾ ਵਰਤਿਆ, ਦੀ ਦਾ ਨਹੀਂ ਵਰਤਿਆ। ਵਾਹਿਗੁਰੂ ਜੀ ਕਾ, ਇਹ ਪੁਰਾਤਨ ਸ਼ਬਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਨਹੀਂ ਜਾਣਦਾ ਉਹ ਕਹੇਗਾ ਪਤਾ ਨਹੀਂ ਕਾ ਕੇ ਕੀ ਕਿਉਂ ਹੈ। ਇੱਕ ਤਾਂ ਬੇਨਤੀ ਹੈ, ਇਹ ਰਾਮ ਕਲੀ ਕੀ ਵਾਰ ਹੈ। ਮੈਂ ਇਸ ਕਰਕੇ ਇਹ ਵਾਰ ਚੁਣੀ ਹੈ ਕਿਉਂਕਿ ਮੈਂ ਚਾਹੁੰਦਾ ਹਰ ਗੁਰਸਿੱਖ ਜੇ ਅੱਠਾਂ ਦਸਾਂ ਦਿਨਾਂ 'ਚ ਕਥਾ ਕਰਦੇ ਹਾਂ, ਹਰ ਥਾਂ ਤੇ ਚੱਲਣੀ ਹੈ, ਜਿਹੜਾ ਸਿੱਖ ਇਸ ਸਮਾਗਮ ਵਿੱਚ ਇਸ ਵਾਰ ਨੂੰ ਆਪਣੇ ਨਿਤਨੇਮ ਜੋੜ ਗਿਆ ਨਾ, ਸਮਝੋ ਸਾਡੀ ਕਥਾ ਕਰਨੀ ਸਫਲ ਹੈ। ਹੁਣ ਆਪਾਂ ਕਹੀਏ ਨਿਤਨੇਮ 'ਚ ਕਿੱਥੇ ਲਿਖਿਆ? ਨਿਤਨੇਮ ਤੇ ਬਾਣੀਆਂ ਲਿਖੀਆਂ ਵੀ ਸਵੇਰੇ ਆਹ ਕਰੋ, ਸ਼ਾਮ ਨੂੰ ਇਹ ਕਰੋ, ਪਰ ਕਿਤੇ ਨਹੀਂ ਲਿਖਿਆ ਇਦੋਂ ਵੱਧ ਕਰੋਗੇ ਤੇ ਤੁਹਾਨੂੰ ਸਜ਼ਾ ਮਿਲੇਗੀ। ਨਿੱਜੀ ਤੌਰ ਤੇ ਭਾਵੇਂ ਸਾਰਾ ਗੁਰੂ ਗ੍ਰੰਥ ਸਾਹਿਬ ਸਾਰਾ ਦਿਨ ਪਾਠ ਕਰਦੇ ਰਹੋ, ਇਹ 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 ਕੋਈ ਝਗੜਾ ਨਹੀਂ ਹੁੰਦਾ। ਮੈਂ ਬੇਨਤੀ ਕਰਾਂ, ਜਿਹੜਾ ਵਾਰ ਹੈ ਅਸਲ 'ਚ ਗੁਰੂ ਗ੍ਰੰਥ ਸਾਹਿਬ ਦੇ ਜਦੋਂ ਅਸੀਂ ਦਰਸ਼ਨ ਕਰਨੇ, ਪਹਿਲੀ ਗੱਲ ਕਿ ਬਹੁਤ ਘੱਟ ਹੈ ਜਿਹੜਾ ਇਸ ਚੀਜ਼ ਨੂੰ ਵਾਚਿਆ ਜਾਂਦਾ, ਇਹਨੂੰ ਹਉਮੈ 'ਚ ਨਹੀਂ ਲੈ ਕੇ ਜਾਣਾ। ਅਸੀਂ ਜਿੰਨਾ ਕੁ ਜਾਣਦੇ ਹਾਂ ਓਨਾ ਕੁਝ ਹੀ ਜਾਣ ਕੇ ਖੁਸ਼ ਹਾਂ, ਉਸ ਤੋਂ ਅੱਗੇ ਜਾਣਨ ਨੂੰ ਸਾਡਾ ਅੰਦਰ ਤਿਆਰ ਨਹੀਂ। ਜਪਜੀ ਸਾਹਿਬ ਦੀ ਤੁਕ ਬੋਲਾਂਗੇ, ਸਾਰੇ ਨਾਲ ਬੋਲਣਗੇ। ਰਾਮਕਲੀ ਆਨੰਦ ਸਾਹਿਬ ਪੜਾਂਗੇ, ਸਾਰੇ ਪੜਾਂਗੇ। ਪਰ ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਦਾ ਖਜ਼ਾਨਾ ਜਿਹੜਾ ਹੈ, ਪੁਰਾਤਨ ਗੁਰਸਿੱਖਾਂ ਨੂੰ ਸਾਰਾ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਕੰਠ ਸੀ। ਕਥਾਵਾਚਕ ਨਹੀਂ ਸਨ ਉਹ, ਕੀਰਤਨੀਏ ਨਹੀਂ ਸਨ, ਪਰ ਸੱਚ ਇਹ ਵੀ ਉਹਨਾਂ ਦਾ ਬਾਣੀ ਦਾ ਅਭਿਆਸ ਇੰਨਾ ਜ਼ਿਆਦਾ ਸੀ ਕਿ ਪੂਰਾ ਪੂਰਾ ਗੁਰੂ ਗ੍ਰੰਥ ਸਾਹਿਬ, ਇੱਥੋਂ ਤੱਕ ਜਿਹੜੇ ਅੰਮ੍ਰਿਤਸਰ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖਦੇ ਸਨ ਨਾ, ਜਦੋਂ ਛਾਪਾਖਾਨਾ ਨਹੀਂ ਸੀ ਜੀ ਉਦੋਂ, ਇਸ ਤਰ੍ਹਾਂ ਪਹਿਲਾਂ ਤਾਂ ਗੁਰਸਿੱਖ ਆਪਣੇ ਘਰਾਂ ਜਿਵੇਂ ਗੁਰਪੁਰਬ ਹੁੰਦਾ ਸੀ, ਫਿਰ ਸਿੱਖ ਪੋਥੀਆਂ ਲਿਖ ਕੇ ਲਿਆਉਂਦੇ ਨੇ। ਭਾਈ ਗੁਰਦਾਸ ਸਾਹਿਬ ਨੇ ਕਿਹਾ, ਕਹਿੰਦੇ ਹੱਥ ਸਫਲ ਨੇ ਜਿਹੜੇ ਕਲਮ ਨਾਲ ਗੁਰੂ ਕੀਆਂ ਪੋਥੀਆਂ ਲਿਖ ਲਿਖ ਕੇ ਸੰਗਤ ਚ ਵੰਡਦੇ ਹੁੰਦੇ ਸਨ। ਉਦੋਂ ਨਹੀਂ ਸੀ ਛਾਪਾ, ਪਰ ਅੰਮ੍ਰਿਤਸਰ ਇੱਕ ਕਿੱਤਾ ਵੀ ਬਣ ਗਿਆ ਸੀ ਜੀ। ਚਲੋ ਰੋਟੀ ਦਾ ਸਾਧਨ ਵੀ ਪ੍ਰਮਾਤਮਾ ਬਣਾਇਆ। ਲਿਖਾਰੀ ਸਨ, ਉਹ ਪੂਰਾ ਗੁਰੂ ਗ੍ਰੰਥ ਸਾਹਿਬ ਲਿਖਦੇ ਸਨ। ਕਮਾਲ ਦੀ ਗੱਲ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਲਿਖਣਾ, ਲਿਖਦਿਆਂ ਲਿਖਦਿਆਂ ਉਹਨਾਂ ਨੂੰ ਸੰਪੂਰਨ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਕੰਠ ਹੋ ਗਏ ਸਨ, ਕਿਉਂਕਿ ਭਾਵੇਂ ਉਹਨਾਂ ਦਾ ਕਿੱਤਾ ਸੀ। ਮੈਂ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ ਕਿ ਗੱਲ ਸਮਝ ਨਾ ਵੀ ਪਏ, ਪਲੀਜ਼ ਤਵੱਜੋ ਦਿਓ, ਜ਼ਰੂਰ ਦਿਆ ਜੇ, ਕਿਉਂਕਿ ਮੈਂ ਕੋਈ ਗੱਲ ਗੁਰੂ ਗ੍ਰੰਥ ਸਾਹਿਬ ਦੀ ਲਕੀਰ ਟੱਪ ਕੇ ਨਹੀਂ ਕਰਾਂਗਾ ਗੁਰਮਤਿ ਦੇ ਦਾਇਰੇ 'ਚ। ਹੁਣ ਸ਼ਬਦ ਆਇਆ ਵਾਰ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਕੱਤੀ ਰਾਗ ਨੇ। ਭਾਈ ਸਾਹਿਬ ਬੈਠੇ ਆ ਕੀਰਤਨ ਕਰਨ ਵਾਲੇ ਸਾਰੇ। ਇਕੱਤੀ ਰਾਗਾਂ ਤੋਂ ਇਲਾਵਾ ਇਹ 'ਚ ਉਪਰਾਗ ਵੀ ਨੇ ਜਿਹੜੇ ਦੋ ਦੋ ਰਾਗ ਮਿਲਾ ਕੇ ਗਾਏ ਜਾਂਦੇ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬਾਈ ਵਾਰਾਂ ਨੇ। ਸੁਣਿਓ, ਬਾਈ ਵਾਰਾਂ ਦੇ ਨਾਲ ਨੌ ਵਾਰਾਂ ਨਾਲ ਧੁਨੀਆਂ ਵੀ ਦਰਜ ਕੀਤੀਆਂ ਨੇ। ਮੈਂ ਥੋੜ੍ਹੀ ਸਿਰਫ ਅਜੇ ਰਾਮਕਲੀ ਕੀ ਵਾਰ ਕਹਿਣ ਲੱਗਾ, ਜੇ ਰਾਏ ਬਲਵੰਡ ਦੇ ਅਰਥ ਨਹੀਂ ਕੀਤੇ। ਸੱਤਾ ਡੂਮ ਕਿਉਂ ਤੇ ਰਾਏ ਬਲਵੰਡ ਕਿਉਂ ਹੈ?
ਕਿਉਂਕਿ ਹਰ ਨੁਕਤਾ ਸਾਨੂੰ ਰੋਕਦਾ ਹੈ। ਫਿਰ ਮੇਰੀ ਬੇਨਤੀ ਹੈ, ਸੁਣਿਓ। ਰਾਮ ਕਲੀ ਕੀ ਵਾਰ, ਗੁਰੂ ਗ੍ਰੰਥ ਸਾਹਿਬ ਵਿੱਚ ਬਾਈ ਵਾਰਾਂ ਨੇ, ਬਾਈ ਵਾਰਾਂ ਨਾਲ ਨੌ ਧੁਨੀਆਂ ਨੇ। ਧੁਨੀ ਦਾ ਅਰਥ ਆਪਾਂ ਤਰਜ ਕਰਨੇ ਆ ਨਾ ਜੀ। ਉਂਝ ਵੈਸੇ ਵਿਆਕਰਣ ਅਨੁਸਾਰ ਧੁਨੀ ਧਵਨੀ ਕਹਿੰਦੇ ਆ, ਜਿਹੜੀ ਆਵਾਜ਼ ਨਾਭੀ ਤੋਂ ਚੱਲ ਕੇ ਸਾਹ ਜਿਹੜੀ ਸਾਊਂਡ ਬਣਾਉਂਦਾ ਹੈ, ਜਿਹਨੂੰ ਆਪਾਂ ਮੁਹਾਰਨੀ ਕਹਿੰਦੇ ਹਾਂ, ਉਹ ਧੁਨੀ।